ਚੱਕ ਯਾਰ ਹੁਣ ਲੈ ਗਿਆ, ਪਰਲਾ ਟਾਇਰ ਘੁੱਕਦਾ ਉਹ ਪਰਲਾ ਟਾਇਰ ਉਹ 250-300 RPM Sonalika drop ਕਰੀ ਜਾਂਦਾ ਇਹਦੇ ਚੱਕਰ 'ਚ। ਨਹੀਂ ਉਹ ਮਾਈਕੋ ਪੰਪ ਕਰਦਾ ਨਹੀਂ ਹੁੰਦਾ, ਇਹ ਵਜਨ ਬਹੁਤ ਹੋ ਗਿਆ ਨਾ ਟਰੈਕਟਰ 'ਚ।
ਇੱਧਰ ਕੀ ਖਿੱਚ ਲੋ ਇੱਧਰ ਛੱਡੋ ਬਈ।
ਆ ਵੀ ਉਰੇ ਖਿੱਚਣਾ, ਚੱਕ ਚੱਕੀ ਚੱਕੀ ਤਿੰਨੇ ਹੀ ਹੋਏ ਪਏ ਬਾਬੇ, ਇਹਨਾਂ ਦਾ ਕੰਮ ਹੀ ਜਮਾਂ ਖਰਾਬ ਹੋਇਆ ਪਿਆ।
ਨਹੀਂ ਨਹੀਂ, ਖੜ ਜਾ ਇੱਕ ਮਿੰਟ।
ਉੱਤੇ ਫੋਕਸ ਮਾਰ ਕੇ ਆਹ ਖੱਡਾ ਪਾਤਾ ਮੈਂ ਹਨਾ।
ਅੱਸੀ ਹਜ਼ਾਰ ਮੇਰੇ।
ਕੀ ਬੋਲ ਗਏ ਸੀ ਮੈਂ। ਲੈ ਵੀ ਮਿੱਤਰ ਪਿਆਰੇ, ਫੇਰ ਤੰਗ ਬੜਾ ਚੱਕ ਲਿਆ ਲੋਕਾਂ ਨੂੰ ਝੋਨੇ ਦਾ ਕੱਸ, ਅਸੀਂ ਟਰੈਕਟਰ ਸੀ ਫੇਰ ਕਰ ਲਿਆ ਜਾ ਕੇ ਦੇਣੇ। ਹੁਣ ਅੱਗੇ ਤਾਂ ਚਲੋ ਇੰਜਣ ਸਾਰਾ ਹੀ ਹੋਊਗਾ, ਹੁਣ ਆਪਣਾ ਇੱਕ ਅੱਧਾ ਪਿਸਟਨ ਪਾ ਕੇ ਕੰਮ ਚੱਲ ਜੂਗਾ। ਤੇ ਨਾਲੇ ਬਾਕੀ ਤੁਹਾਨੂੰ ਗਾਂਹ ਦਿਖਾਉਣੇ, ਕੋਈ ਚੱਕਰ ਨਹੀਂ। ਕਿਹੜਾ ਪਿੰਡੋਂ ਤੁਰੇ ਆ, ਅੱਗੇ ਬੰਦੇ ਹੋਰ ਚੱਕਦੇ ਆ ਗਾਂਹ ਦੀ ਗਾਂਹ, ਫੇਰ ਟਰੈਕਟਰ ਤੋਰਦੇ ਆ। ਟਰੈਕਟਰ ਉੱਥੇ ਹੀ ਖੜਾ ਰਿਸ਼ਤੇਦਾਰੀ ਜੀ, ਜਿੱਥੇ ਕੱਲ ਮੇਲਾ ਸੀ। ਲੈ ਵੀ ਮਿੱਤਰ ਪਿਆਰਿਓ, ਕੰਮ ਕੱਲ ਇਹ ਬਣਿਆ, ਹੁਣ ਤੁਹਾਨੂੰ ਦੱਸ ਦਈਏ। ਪਹਿਲਾਂ ਜਿਹੜੇ ਭਰਾ ਵਿੱਚ ਆ ਜਾਣਗੇ ਕਮੈਂਟਾਂ ਦੇ ਵਿੱਚ ਵਿਦਵਾਨਬਾਜ਼ੀ ਕਰਨ, ਉਹਨਾਂ ਵਾਸਤੇ ਦੱਸ ਦਈਏ ਵੀ ਅਸੀਂ ਜਦੋਂ ਘਰੋਂ ਤੁਰਦੇ ਆ ਨਾ, ਇਹ ਐਂ ਨਾ ਕਦੇ ਪਹਿਲਾ ਮੇਲਾ ਲਾਇਆ ਜਾਂ ਸਾਡਾ ਇਹ ਫਸਟ ਐਕਸਪੀਰੀਅੰਸ ਆ। ਕੋਈ ਸਾਡਾ ਫਸਟ ਐਕਸਪੀਰੀਅੰਸ ਨਹੀਂ ਹੈਗਾ। ਚੜ੍ਹਦੀ ਜਵਾਨੀ 'ਚ 2017-18 ਦੇ ਵਿੱਚ ਇਹ ਕੰਮ ਆਪਾਂ ਕਰੇ ਹੋਏ ਆ, ਠੀਕ ਹੈ ਜੀ। ਉਦੋਂ ਇੰਨੀ ਗੱਲ ਆ ਵੀ ਟੋਜਨਾਂ ਤੇ ਟਰਬੋ ਟੁਰਬੋ ਦੀ ਜ਼ਰੂਰਤ ਨਹੀਂ ਪਈ ਸੀ, ਆਪਾਂ ਨਹੀਂ ਜ਼ਿਆਦਾ ਮੰਨ ਲਓ ਕਰਿਆ ਸੀ, ਪਰ ਤੇਲ ਤੂਲ ਚੱਕ ਚੱਕ ਕੇ ਟਰੈਕਟਰ 4-4000 RPM 'ਤੇ ਵੀ ਚੱਲਦਾ ਸੀਗਾ ਉਦੋਂ। ਤੇ ਚਲੋ ਇਹ ਇੰਟਰੋਡਕਸ਼ਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਐਂ ਆਪਾਂ ਇਕੱਲੇ ਇਕੱਲੇ ਬੰਦੇ ਨੂੰ ਕੀ ਆਪਾਂ ਖੁਸ਼ ਕਰਨਾ। ਇਹ ਸਾਡਾ ਆਪਦਾ ਕੌਲ ਚੜਿਆ ਸਾਡੇ ਸਿਰ, ਠੀਕ ਹੈ ਜੀ। ਇਹ ਮਾੜਾ ਤਾਂ ਹੈਗਾ ਹੀ, ਸਾਨੂੰ ਵੀ ਬਾਈ ਪਤਾ, ਪਰ ਕੁਛ ਚੀਜ਼ਾਂ ਨਾਲੋਂ ਠੀਕ ਵੀ ਹੈ। ਚਲੋ ਹੋਰ ਨਸ਼ੇ ਪੱਤਿਆਂ 'ਤੇ ਆਪਾਂ ਪੈਸਾ ਨਹੀਂ ਗਾਲਦੇ ਹੈਗੇ। ਇਹ ਚੀਜ਼ 'ਤੇ ਜੇ ਆਪਣਾ ਕੋਈ ਲੱਖ ਗਲਦਾ ਜਾਂ 1.25 ਲੱਖ ਗਲਦਾ ਹੱਦ, ਇੰਨਾ ਕੀ ਗਾਲਣਾ ਸੀ। ਅਸੀਂ ਵੀ ਕਬੀਲਦਾਰੀਆਂ, ਘਰ ਬਾਰ ਸਾਡੇ ਵੀ ਸਾਰਾ ਉਹੀ ਕੁਛ ਆ ਨਾ, ਤੁਹਾਨੂੰ ਪਤਾ ਹੀ ਚੈਨਲ ਨਾਲ ਆਪਣੇ ਬੰਦੇ ਜੁੜੇ ਆ। ਇਹ ਬਸ ਥੋੜ੍ਹਾ ਜਿਹਾ ਕੌਲ ਉੱਠ ਖੜਦਾ। ਜਦੋਂ ਪਹਿਲਾਂ ਇੰਜਣ ਕਰਾਇਆ ਸੀ ਆਪਾਂ, ਉਦੋਂ ਇਹ ਸੀ ਵੀ ਆਪਾਂ ਇਹ ਪੰਗਾ ਲੈਣਾ ਹੀ ਨਹੀਂ। ਹੁਣ ਕੀ ਹੋਇਆ ਵੀ ਚੱਲ ਯਾਰ ਮੈਂ ਕਿਹਾ ਆਪਣੇ ਮੁਕਤਸਰ ਏਰੀਏ 'ਚ ਹੁੰਦੇ ਆ, ਤੇ ਫਿਰ ਆਪਾਂ ਕਹਿ ਦਿੰਦੇ ਹੁੰਦੇ ਨਹੀਂ ਯਾਰ, ਨਹੀਂ ਤਾਂ ਸਵਾਦ ਲੈ ਲੈਂਦੇ ਹਨਾ। ਚੱਲ ਹੁਣ ਉਹ ਬਾਈ ਹੋਰੀ ਕਰਾ ਰਹੇ ਤਾਂ ਲੈ ਚੱਲਦੇ ਆ। ਹੁਣ ਇੱਕ ਤਾਂ ਕਮੇਟੀ ਦੇ ਕੋਈ ਰੂਲ ਨਹੀਂ ਹੈਗੇ, ਕੋਈ ਪਤਾ ਨਹੀਂ ਕੀ ਕਰਨਾ ਕੀ ਨਹੀਂ ਹਨਾ। ਤੇ ਬਾਕੀ ਆਪਣੇ ਟਰੈਕਟਰ ਦੇ ਵਿੱਚ ਵੀ ਜਿਹੜੀ ਕਮੀ ਕਹਿ ਸਕਦੇ ਇਹਨੂੰ ਵੀ ਸੀਜ ਮਾਰਦਾ ਇਹ, ਉਹ ਕਮੀ ਹੁਣ ਦੂਰ ਕਰਾਂਗੇ। ਪਤਾ ਸਾਨੂੰ ਸਾਰਾ ਹੀ ਆ ਜਿਵੇਂ ਦੂਰ ਹੋਣੀ ਹੈ।
ਜਿਹੜੀਆਂ ਚੀਜ਼ਾਂ ਅੱਜ ਪਤਾ ਬਹੁਤ ਬੰਦਿਆਂ ਨੂੰ, ਰੱਬ ਦੀ ਮਿਹਰ ਨਾਲ ਆਪਾਂ ਨੂੰ 4 ਸਾਲ ਪਹਿਲਾਂ ਪਤਾ ਹੁੰਦਾ। ਜਿਵੇਂ ਆ ਪੈਸਟਨ ਵਾਲੀ ਗੱਲ ਦੱਸੀ ਸੀ, ਲੋਕ ਅੱਜ ਪਾਉਣ ਲੱਗਿਆ ਤੇ ਆਪਣੇ ਬੰਦਿਆਂ ਨੇ ਕਿੱਦਾਂ ਦਾ ਆਪਾਂ ਨੂੰ ਦੱਸਿਆ ਹੋਇਆ। ਉਹਨਾਂ ਦਾ ਸਾਥ ਬਹੁਤ ਚੰਗਾ ਆਪਾਂ ਨੂੰ, ਗੁਰਜਿੰਦਰ ਹੋਰਾਂ ਦਾ, ਬਾਈ ਸੁਖਪਾਲ ਹੋਰਾਂ ਦਾ। ਤੇ ਉਹਨਾਂ ਦਾ ਤੁਸੀਂ ਵੇਖ ਲਓ, ਖੇਤੀ ਵਾਸਤੇ ਆਪਣਾ ਪੰਪ ਕਰਿਆ ਸੀ ਤੇ ਮੇਲੇ ਦੇ ਵਿੱਚ ਖੁੱਤੀ ਪਾਈ ਗਿਆ ਪੰਪ, ਤੁਸੀਂ ਦੇਖ ਲਓ। ਤੇ ਜੇ ਹਜੇ ਆਪਾਂ ਪੰਪ ਲਿਆਂਦਾ ਹੁੰਦਾ ਸਪੈਸ਼ਲ ਟਰੈਕਟਰ ਵਾਸਤੇ ਤਾਂ ਫੇਰ ਕੀ ਬਣਦਾ, ਤੁਸੀਂ ਇਹ ਦੇਖੋ। ਹੁਣ ਟਰੈਕਟਰ ਝਾਲ ਝੱਲਣ ਲਾਉਣਾ, ਉਦੋਂ ਆਪਾਂ ਖੇਤੀ ਦਾ ਕੰਮ ਲੈਣਾ ਸੀ, ਪਰ ਹੁਣ ਇਹਨੂੰ ਮੇਲਿਆਂ ਦੇ ਤੌਰ ਤੇ ਤਿਆਰ ਕਰਨਾ ਜਿਹੜਾ ਹੁਣ ਕਰਨਾ। ਉਦੋਂ ਖੇਤੀ ਵਾਸਤੇ ਪੰਪ ਆਪਾਂ ਜਮਾਂ, ਸੌਰੀ, ਪੰਪ ਵੀ ਖੇਤੀ ਵਾਸਤੇ ਕਰਾਇਆ ਸੀ, ਇੰਜਣ ਵੀ ਆਪਾਂ ਖੇਤੀ ਵਾਸਤੇ। ਪਰ ਹੁਣ ਆਏ ਆ ਵੀ ਨਹੀਂ ਯਾਰ, ਰਿਹਾ ਤਾਂ ਜਾਣਾ ਨਹੀਂ, ਇੱਕ ਅੱਧੀ ਵਾਰੀ ਟਰਾਲੀ ਵਾਲਾ ਝਟਕਾ ਵੀ ਵੇਖਾਂਗੇ। ਬਾਕੀ ਆਪਣੀ ਕਿਹੜਾ ਕਿਸੇ ਨਾਲ ਕੋਈ ਜਦਾਈ ਆ ਯਾਰ, ਇਹ ਆਪਣਾ ਸ਼ੌਂਕ ਹੈ, ਅਸੀਂ ਉਹਨਾਂ ਕੀ ਕਰਨਾ ਬਜਟ ਅਨੁਸਾਰ ਹੀ, ਆਪਦੇ ਅਨੁਸਾਰ। ਵੀ ਇਹ ਨਹੀਂ ਆਪਾਂ ਕਹਿੰਦੇ ਵੀ ਇਦੋਂ ਬਾਅਦ ਅਸੀਂ ਸਿਰਾ ਹੀ ਲਾਉਣਾ ਜਾਂ ਉਹ ਜਿਵੇਂ ਹੁੰਦੀਆਂ ਲੱਛਣ ਕਰਨੇ ਜਾਂ ਛੰਡਣੇ, ਉਹ ਕੰਮ ਹੈ ਨਹੀਂਗੇ। ਇਹ ਸਾਡਾ 2-4 ਮੁੰਡਿਆਂ ਦਾ ਹੀ ਸ਼ੌਂਕ ਆ, ਕੋਈ ਬਾਹਲਾ ਸਾਡਾ ਉਹ ਹੈ ਨਹੀਂਗਾ। ਹਾਂ ਲਿਆਉਣੇ ਆ
ਟਰਾਲੀ ਤੇ ਲਾ ਦਾਂਗੇ ਭੈਣ।
ਇਹ ਆਂਦਾ ਇਦੋਂ ਬਾਅਦ ਆਹ ਲੈ ਚੱਲ ਗਿਆ ਈਸ਼ਰ। ਚਲੋ ਯਾਰ ਸੇਮੇ ਤੋਰੋ ਤੋਰੋ, ਲੇਟ ਬਹੁਤ ਆ। ਲੈ ਵੀ ਮੈਂ ਤੇਰੇ ਇੱਥੇ ਟਰੈਕਟਰ ਵੇਂਦਾ ਹੀ ਹੋਰ ਕੋਈ ਸੈਕਿੰਡ ਹੈਂਡ ਖੜਾ ਹੋਵੇ ਜਰਾ ਕੱਦੂ ਕੁੱਦੂ ਕਰਨਾ। ਊਂ ਤਾਂ ਹੈਰੀ ਹੁਰੀ ਵਾਲੇ ਹੈਗੇ ਆ, ਮਿੱਤਰਾਂ ਵਾਲੇ ਸਾਰੇ ਹੈਰੀ ਹੁਰੀ ਕਹੀ ਜਾਂਦੇ ਤੇ, ਪਰ ਆਪਾਂ ਆਖਿਆ ਚੱਲ ਨਿੱਕਾ ਟਰੈਕਟਰ ਕੋਈ ਇੱਕ ਅੱਧਾ ਹੋਰ ਰੱਖੀਏ ਨਾਲ, ਜੋ ਕੰਮ ਕੁੱਤੇ ਹੀ ਕਰਨੇ ਦਾ। ਲੈ ਵੀ ਮਿੱਤਰੋ, ਸੋਨਾਲੀਕਾ ਵਾਲੇ ਬਾਈ ਹੋਰਾਂ ਦਾ ਪੀ ਕੇ ਚਾਹ ਪਾਣੀ, ਹੁਣ ਚੱਲਦੇ ਹਾਂ ਟਰੈਕਟਰ ਨੂੰ ਆਪਾਂ ਗੁਰਮੀਤ ਕੋਲੇ ਜਾਂ ਘਰੇ ਲਿਆਉਣੇ, ਵੇਹਣੇ ਕੀ ਕਰੀਏ। ਕਿਤੇ ਇਰਾਦਾ ਦਾ ਘਰੇ ਹੀ ਪੱਟ ਕੇ ਘਰੇ ਵੱਲ ਸਿੱਖ ਕੇ ਇਹਦਾ ਵੀ ਕਿੰਨੇ ਘਰੀ ਗੁਰਮੀਤ ਨੂੰ ਤੰਗ ਕਰਿਆ ਕਰਾਂਗੇ, ਰਾਇ ਸਲਾਹ ਉਹਦੀ ਲੈ ਲਿਆ ਕਰਾਂਗੇ। ਪਰ ਚਲੋ ਵੇਹਣੇ ਆ ਬਾਕੀ। ਚੱਲ ਵੀ
ਰਾਤ ਨਾ ਮੀਂਹ ਪਿਆ ਸੀ, ਮੈਂ ਬੜਾ ਬੜਾ ਜੋ ਰਾਤ ਨੂੰ ਤੂੰ ਕਹਾਣੀਆਂ ਕਿੰਨਾ ਦੇ।
ਨਹੀਂ ਨਹੀਂ, ਇੱਥੇ ਸਹੀ ਆ ਜੀ, ਤੜਕੇ ਫੇਰ ਕੱਢਣੇ ਸੀ ਆਪਾਂ ਤਾਂ।
ਹਾਂ ਤਾਂ ਮੈਂ ਹਾਂ ਮੈਂ ਕਰਕੇ ਸਭ ਗਿਆ ਤੜਕਾ
ਇਹਨੇ ਗਾਂਹ ਕੀ ਕਰਨਾ।
ਦੇਖਿਆ।
ਜਿਹੜੇ ਜ਼ੋਰ ਆਉਣਾ ਉਹ ਮੋਟਾ ਹੈ।
ਆਏ ਨੂੰ ਓਏ ਆਈਂ ਚੱਲ ਕੇ ਬਾਹਰ ਪਾਲਾਂਗੇ, ਤੂੰ ਆ ਕਿੱਧਰ ਕਰੀ ਜਾਂਦਾ ਫਿਰ? ਉਹ ਰੋਕ, ਹੌਲੀ ਹੌਲੀ ਜਾਣ ਦੇ ਨੂੰ। ਉਹ ਹੌਲੀ ਚੱਲ, ਲੱਗ ਜੂਗਾ ਕੋਲੇ ਕੂਲੇ ਚ।
ਆਈ ਲਾ ਲਿਆ ਤਵੀਆਂ ਤੇ ਜੋੜਿਆ ਗਿਆ।
ਹੌਲੀ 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 ਬ੍ਰੇਕ ਲਾਈ ਚੱਲੀ। ਵੱਟੀਆ ਵੱਟੀਆ ਵੱਟੀਆ। ਉਹ ਸੰਗਲ ਤੋੜ ਲੇਗਾ।
ਇਧਰ ਆਏ ਹੁਣ ਕੇ ਮਾਰੀ
ਮਾਰੀ ਜਾਂਦਾ।
ਠੀਕ।
ਉਹ ਉੱਥੇ ਲੈ ਚੱਲ। ਉਹ ਜਾਇਦਾ ਪੂਰਾ ਏ, ਬਹੁਤ ਸੋਹਣਾ ਲੱਗਦਾ। ਮੈਂ ਖਿੱਚ ਕੇ ਬੈਠਾ ਹੋਣਾ ਹੁਣ ਤੂੰ ਮੇਲੇ ਮੂਲੇ ਤੇ।
ਭਰਾ ਹੀ ਲੱਗਦਾ ਜਿਹੜਾ ਉਹ ਖੜਾ ਸਾਹਮਣੇ ਵੇਖੀ।
ਜਗ ਜੀ ਟਰੈਕਟਰ ਤੇਰਾ ਵੀ ਰੇਡੀਅਲ ਟਾਇਰਾਂ ਦਾ ਹੀ ਲਾ ਦੇ, ਮੇਲੇ ਵਾਲਾ ਹੁੰਦਾ। ਆਪਣੇ ਘਰੇ ਪੰਗਾ ਦੋ ਟਰਬੋ ਜਿਹੜੀ ਚੱਲ ਪਈ ਲਾ ਦਿਆਂਗੇ। ਹੈਂ, ਚੱਲੇ ਵੀ ਗੁਰਮੀਤ ਕੋਲੇ ਆ।
ਇੰਸਟਾਗ੍ਰਾਮ ਦੀ ਆਈਡੀ ਤਾਂ ਐਂ ਲਿਖੀ ਬੈਠਾ ਜਿਵੇਂ ਜੀਤ ਦਾ ਘਰ ਵਾਲਾ।
ਕਿਹਦੇ ਘਰ ਆਣਾ? ਉਹ ਬੋਲੀ ਜਾਂਦਾ ਯਾਰ।
ਜਿਹਦੀਆਂ ਰੀਲਾਂ ਵੇਹਨੇ ਹੁੰਦੇ ਆ।
ਆਹ ਫੋਲੋ ਕਰੋ ਯਾਰ ਸਾਡੇ ਮੁੰਡੇ ਨੂੰ ਵੀ।
ਕੁਲਵਿੰਦਰ, ਜਿਹਦੀਆਂ ਰੀਲਾਂ ਵੇਹਨੇ ਹੁੰਦੇ ਆ।
ਹਾਂ ਚਲੋ ਯਾਰ, ਆ ਕੱਲ ਦੀ ਫੱਟੀ ਇੱਥੇ ਪੱਕੀ ਪਾਈ ਹੋਈ ਆ। ਸੀਜ ਹੋਣ ਦਾ ਕਾਰਨ ਸਾਨੂੰ ਇੱਕ ਹੋਰ ਲੱਗ ਰਿਹਾ, ਇਹਦਾ ਵਾਲ ਕੱਢਿਆ ਸੀ ਉੱਥੇ, ਗੁੱਲਾ ਠੋਕਿਆ ਲੱਕੜ ਦਾ, ਵਾਟਰ ਬਾਡੀ ਵਾਲੀ ਸਾਈਡ ਤੋਂ ਸਪਲਾਈ ਜਿਹੜੀ ਬੰਦ ਕਰਦੇ ਹੁੰਦੇ ਆ, ਤੇ ਉਹ ਮੈਨੂੰ ਮੇਰਾ ਖਿਆਲ ਉਹ ਨਿਕਲ ਗਿਆ ਹੋਊਗਾ। ਬਾਕੀ ਜਾ ਕੇ ਖੋਲ ਕੇ ਦੇਣਾ, ਬਾਈ ਗੁਰਮੀਤ ਤੱਕ ਗਿਆ ਹੋਇਆ ਪਟਿਆਲੇ। ਚਲੋ ਬਾਈ, ਬਾ ਨਾਲ ਨਾਲ ਮਾੜਾ ਮੋਟ ਵੱਟਦਾ ਆਈ ਓਏ। ਉਹ ਚੱਕੀ ਦਾ ਨਹੀਂ, ਲੈਫਟ ਤੇ ਚੱਕ ਲੈ
ਗੱਲ ਅੜੀ ਨਹੀਂ ਚੱਕੀ ਦਾ ਲੈਫਟ ਫੁੱਲ ਆ ਇੱਥੇ।
ਯਾਰ, ਚੱਕਿਆ ਜਾਂਦਾ ਬਾਹਲਾ ਵਧੀਆ ਸੀ, ਸਾਰੇ ਦਾ ਟਾਇਰ ਵੱਢਦਾ ਤੁਰਿਆ ਜਾਊ ਐ।
911 ਲਿਆਉਣਾ ਹੀ ਆ।
ਹਾਂ ਨਾਟ ਲਿਆਉਣਾ ਹੀ ਹਨਾ
ਉਹ ਬਹੁਤ ਚੱਕਦਾ ਲੈ।
ਫੇਰ ਹੁਣ।
ਇਹਨੇ ਡਰਾਈਵਰ
ਕੀ ਕਹਿੰਦਾ?
ਉਹ ਆ ਕੇ ਪਹਿਲੇ ਚ ਲਾਓ।
ਤੇ ਪਹਿਲੇ ਜੀ ਤੋੜ ਦਿੰਦੇ ਆ। ਓਏ ਸਾਲੇ ਪੰਗੇ ਲੈਣਗੇ ਆ, ਜਗਜੀਤ ਦੇ ਤੇਰਾ ਵੀ ਤੋੜਨਗੇ ਓਏ। ਜਾਣ ਦੇ ਕੋਈ ਨੀ। ਕਰ ਲੈਣ ਦੇ ਚੱਕ ਯਾਰ ਹੁਣ। ਲੈ ਗਿਆ ਪਰਲਾ ਟਾਇਰ ਘੁੱਕਦਾ। ਉਹ ਪਰਲਾ ਟਾਇਰ ਰੋਕ, ਉਹ ਪਰਲਾ ਟਾਇਰ ਨਹੀਂ ਰੋਕਦਾ। ਹੁਣ ਰੁਕਿਆ, ਹੁਣ ਰੁਕਿਆ, ਹੁਣ ਤੋਰ ਓਏ, ਹੁਣ ਰੁਕਿਆ ਟਾਇਰ ਦੋਵੇਂ। ਜਾਣ ਦੇ। ਬਹੁਤ ਆ ਯਾਰ, ਕਿਉਂ ਨਵੇਂ ਟਾਇਰ ਘਸਾਈ ਜਾਂਦੇ ਉਹਦੇ? ਇੰਨੇ ਨਾਲ ਹੁਣ ਸੌਖੇ ਤੁਰੇ ਜਾਣਗੇ। ਇੰਨਾ ਕਿ ਸੁਗਲ ਮੇਲਾ ਜ਼ਰੂਰੀ ਆ। ਇਹਨੂੰ ਘੋਣਾ ਨਾ ਫੇਰ ਇਹਨੂੰ ਸਵਾਦ ਆਉਣਾ, ਇਹਦੇ ਚਸਕਾ ਉੱਠ ਕੱਢਣਾ ਈ।
ਕਿਨੇ?
ਨਹੀਂ ਨਾਟਕਾਂ ਦਾ ਬੰਦ ਵੀ ਕਾਉਂਦਾ ਜਾਂਦਾ ਸੀ, ਹੁਣ ਇਹ ਬੰਦ ਵੀ ਕਾਉਂਦੀ ਜਾਂਦੀ ਸ਼ੋ ਤੇ ਛਤਰੀ, ਪਤਾ ਨਹੀਂ ਕਿੱਥੇ ਰੌਲਾ। ਇਹ ਗੁਰਮੀਤ ਨਾਲ ਜ਼ਰੂਰ ਡਿਸਕਸ ਕਰਨੀ। ਹੁਣ ਕਲੱਚ ਪਲੇਟ ਵੀ ਨਵੀਂ ਪਾਉਣੀ ਆਪਾਂ, ਉਹਨੂੰ ਕਹ ਨੌਕਸ ਕੱਢ ਕਿੱਥੇ ਆ।
ਦੋਵਾਂ ਲੱਤਾਂ ਇੱਧਰ ਕੱਢ ਓਏ, ਜੋ ਤੂੰ ਚਲਾਉਣਾ ਹੀ ਨਹੀਂਗਾ।
ਉਹ ਲੈ
ਉਹ ਬ੍ਰੇਕ
ਆਪਾਂ ਵੀਡੀਓ 'ਚ ਬੋਲਦੇ ਨੇ, ਤੂੰ ਯਾਦ ਰੱਖੀ ਓਏ। ਇਹਦਾ ਆਪਾਂ ਐਂਡ ਆਪ ਪਾਇਆ ਸੀਗਾ ਵੀ ਅਲਾਈਨਮੈਂਟ ਆਊਟ ਲੱਗਦੀ ਮੈਨੂੰ ਟਰੈਕਟਰ ਦੀ। ਇਹ ਕੰਮ ਸਾਰੇ ਆਊਟ ਕਰਦਾ, ਹੋਰ ਤਾਂ ਵੈਸੇ ਹੈ ਨਹੀਂ ਕਰਾਂ ਬਾਬੇ ਦੀ ਮਿਹਰ ਨਾਲ। ਹੈਂ ਉਖਲੀਆਂ ਤੁਹਾਨੂੰ ਅਜੇ ਉਖਲੀਆਂ ਕਿੱਥੇ ਲੱਗਦਾ? ਇਹਦਾ ਮਗਰੋਂ ਪਿਆ ਜਿਵੇਂ ਸਸਪੈਂਸ਼ਨ ਚੰਗੀ ਗੱਡੀ ਦਾ ਹੁੰਦਾ ਐ, ਤੁਹਾਨੂੰ ਪਤਾ ਨਹੀਂ ਲੱਗਦਾ ਉਖਲੀ ਦਾ। ਕੱਲ ਨੂੰ ਜਦੋਂ ਆਪਾਂ ਉੱਥੇ ਲੰਘਾਇਆ ਤਾਂ ਉਹਨਾਂ ਜੋੜ ਕੇ ਉਹਦਾ ਪਤਾ ਨਹੀਂ ਮੰਨੀਆਂ ਨਹੀਂ ਉਹਨੇ ਪਰਵਾਹ ਜੀ। ਜਦੋਂ ਤੁਸੀਂ ਬਰਾਬਰ ਬੈਠੇ, ਮੈਨੂੰ ਤਾਂ ਆਏ ਸੀ ਆਏ ਆ ਉਹ, ਪਰ ਉਹ ਵਿੱਚ ਟਾਇਰਾਂ ਦੀ ਕੰਜੂਬ ਹੋ ਗਿਆ ਕੰਮ।
ਇੱਥੇ ਕੱਲ ਪਟਾਕੇ ਪਏ ਆ ਮਿੱਤਰੋ ਕੋਠੀ ਦੇ ਪਰਲੇ ਪਾਸੇ। ਯਾਰ ਜਦੋਂ ਧੂਆਂ ਛੱਡ ਗਿਆ ਤੂੰ ਵੀਡੀਓ ਪਈ ਆ। ਲੈ ਉਹ ਤਵੀਆਂ ਫੇਰ ਇਹਦੇ ਨਾਲ ਵੇਖ ਲੈਂਦੇ ਅੱਜ। ਇੱਥੇ ਹੋਇਆ ਹੀ ਕੰਮ ਬਾਬਿਓ, ਵੇਖੋ ਖਲਾਰੇ ਪਏ ਆ, ਲੀਆਂ ਲੂਆਂ ਉਵੇਂ ਪੈ ਗਈਆਂ, ਕੋਈ ਟਰੈਕ ਨਹੀਂ ਬਣਾਉਂਦੇ ਸੀ, ਮਗਰੋਂ ਟਰੈਕਟਰ ਕਿਵੇਂ ਚੱਲੀ ਗਏ ਆ।
ਉਹਨੇ ਫੁੱਟਬਾਲ
ਹੁਣ ਟਰੈਕਟਰ ਟੇਢੇ ਚੱਲੇ ਆ ਸਾਰੇ। ਅਸਲ 'ਚ ਕਮੇਟੀ ਨੂੰ ਮੇਲਾ ਕਰਾਉਣਾ ਨਹੀਂ ਆ ਵੀ ਹੁੰਦੇ ਨਹੀਂ ਨਾ ਇੱਧਰ। ਚਲੋ ਕੋਈ ਨਹੀਂ, ਆਪਣਾ ਟਰੈਕਟਰ ਚੈੱਕ ਹੋ ਗਿਆ, ਹੁਣ ਅਗਲੇ ਮੇਲੇ ਤੇ ਧੋਖਾ ਨਹੀਂ ਖਾਂਦਾ। ਜਿਹੜਾ ਧੋਖਾ ਖਾਣਾ ਸੀ ਐਤਕੀ ਖਾ ਲਿਆ। ਹੁਣ ਕੱਲ ਨੂੰ ਦੁਆਬੇ ਚ ਜਾਈਏ ਭਾਜੀ, ਉੱਥੇ ਜਾ ਕੇ ਭਾਜੀ ਹੋਰਾਂ ਕੋਲੇ ਗੱਲ ਬਣੇ ਨਾ ਫਿਰ ਸਵਾਦ ਨਹੀਂ ਆਉਣਾ।
ਤਿਆਰ ਕਰ, ਲਿਖਾ ਵੀ ਤਿਆਰ ਕਰ।
ਹੈਂ ਆ ਸੋਨਾਲੀਕਾ ਦਾ ਕਰਨਾ ਹੀ ਕਰਨਾ, ਇਹਦਾ 4 ਸਿਲੰਡਰ ਬੁਗੜੀਆਂ ਪਾਊਗਾ।
ਦੋ
ਉਹ ਟਰਾਲੀ 'ਚ ਨੰਬਰ ਹੀ ਇਹਨੇ ਪਾਉਣਾ, ਇਹ ਹੌਲੈਂਡ ਕਿੱਥੇ ਪਾਉਂਦੇ ਨੰਬਰ?
ਵਾਰੀ ਚੈੱਕ ਹੋ ਗਿਆ, ਮੈਂ ਕਿਹਾ ਇੱਕ ਵਾਰੀ ਪਹਿਲਾਂ ਵੀ ਹੋ ਗਿਆ ਸੀਗਾ।
ਹਾਂ ਹਾਂ
ਤਵੀਆਂ ਤੇ ਵੀ ਚੈੱਕ ਹੋ ਗਿਆ ਟਾਇਰ, ਟਰਾਲੇ ਮੁਕਾਬਲੇ ਤੇ ਵੀ ਚੈੱਕ ਹੋ ਗਿਆ।
ਲਿਆਓ ਜੋੜੀ ਹਾਂਸਾਂ ਦੀ। ਨਹੀਂ ਜਗਜੀਤ ਸਿਆ ਲੱਗਦੇ ਆ ਨਾ ਜੰਗ ਨੂੰ ਜਾਣ ਵਾਲੇ ਘੋੜੇ ਦੋਵੇਂ ਰੇਡੀਅਲ ਟਾਇਰ ਤੇ। ਮੈਂ ਨਾ ਕੱਢ ਦਿਲ ਤੂੰ, ਕੁਛ ਨੀ ਹੁੰਦਾ। ਆਰ ਜਾਂ ਪਾਰ, ਇੱਕ ਅੱਧਾ ਮੇਲਾ ਲਾ ਕੇ ਤਾਂ ਦੇਖ ਗਏ ਯਾਰ।
ਨਹੀਂ ਭਾਜੀ ਮੈਂ ਦੱਸਿਆ, ਮੇਰਾ ਪਾਪਾ ਨਹੀਂ ਨਾ ਤੁਹਾਡੇ ਪਾਪੇ ਵਰਗਾ।
ਬਾਬਾ ਦਾ ਸਾਡਾ ਵੀ ਸਾਨੂੰ ਗਾਲਾਂ ਕੱਢਦਾ।
ਨਹੀਂ, ਸਾਡਾ ਬਾਹਲਾ ਕੱਬਾ ਵਾ, ਤੁਹਾਡਾ ਗਾਲਾਂ ਤੇ ਸਾਰਦਾ ਬੱਲਾ।
ਨਹੀਂ ਠੀਕ ਆ, ਇਹਨੂੰ ਮੈਂ ਗੱਲ ਤਾਂ ਆਈ ਲੱਗਦੀ ਆ, ਮੇਲੇ ਵਾਲੇ ਹੁੰਦੇ ਆ ਦੋਵੇਂ ਟਾਇਰ ਟੂ ਰੇੜੀ ਵਾਲਾ ਆ ਵਿੱਚ ਦੇ ਕੇ ਆਪਾਂ 20,000 ਨਾਲ 16 ਦੇ ਚੜਾ ਲੈਣੇ ਆ।
ਮਗਰ ਨੂੰ ਰੁੜਦੇ ਮੈਂ ਰੋਕ ਲਾ, ਮਗਰੋਂ ਕੰਨ ਤੇ ਸਾਡੀ ਠੋਕਣੀ ਵੀ ਤੁਸੀਂ ਮਾਰਿਆ, ਤੂੰ ਮੂਹਰੇ ਰਹੇ। ਨਹੀਂ, ਆਹ ਟਰੈਕਟਰ ਮੈਨੂੰ ਲੱਗਦਾ ਬਾਹਲਾ ਤਗੜਾ।
ਇਹ ਪੂਰੇ 4 ਸਿਲੰਡਰ ਇਹਨੇ ਗਿੰਨ ਇੱਕ ਨਹੀਂ ਦੇਣਾ ਜੇ ਲੱਗ ਗਈ ਟਰਬੋ ਟਰਬੋ ਕੋਟ ਭਾਈ ਤੋਂ। ਜਦੋਂ ਆਪਾਂ ਗੁਰਮੀਤ ਦਾ ਹੱਥ ਫੜਾ ਦੇਣਾ ਤੇਰੇ ਸੋਨਾਲੀਕਾ ਦੇ, ਇਹਨੇ ਬੁੱਗੀਆਂ ਪਾਉਣੀਆਂ ਬੁੱਗੀਆਂ। ਹਾਂ ਭਾਈ ਇੱਧਰ ਗਾਂਹ ਕਰ ਲੈ ਯਾਰ ਪਾਸੇ, ਉਹ ਧੱਕ ਦੇਣੇ। 250-300 RPM Sonalika drop ਕਰੀ ਜਾਂਦਾ ਇਹਦੇ ਚੱਕਰ 'ਚ। ਨਹੀਂ ਉਹ ਮਾਈਕੋ ਪੰਪ ਕਰਦਾ ਨਹੀਂ ਹੁੰਦਾ, ਇਹ ਵਜਨ ਬਹੁਤ ਹੋ ਗਿਆ ਨਾ ਟਰੈਕਟਰ 'ਚ।
ਬਹੁਤ ਫਰਕ ਆ।
ਬਸ ਓਏ
ਇਹਦੀ ਤਾਂ ਧਾਰ ਬਈ ਪਤਾ ਨਹੀਂ ਵਾਲ ਦੇ ਹਿਸਾਬ ਨਾਲ ਕਿਤੇ ਵਿਗਾੜ ਜੀ ਨਾ ਜਾਵੇ।
ਨਹੀਂ ਨਹੀਂ ਆਪਾਂ ਉੱਤੇ ਦੇ ਦਾਂਗੇ ਕੁਛ, ਹੁਣ ਖਾਲੀ ਕਰਕੇ ਜਾਂਦੇ ਜਿੰਨੇ ਕੁ ਹੋ ਗਏ ਯਾਰ। ਇੱਥੇ ਫਿਰ ਬਾਈ ਆ ਜੂ ਆਪਣੀ ਨਾਲੀ।
ਆਜੂ ਆਜੂ।
ਠੀਕ ਆ ਬਈ, ਜਿਉਂਦਾ ਰਹਿ। ਕਰ ਲਾ ਬੰਦ, ਉਹ ਪਾਸੇ ਲਾ ਲਾ, ਪਰ ਦਿਨ ਮਾੜੇ ਹੀ ਆ। ਸ਼ਾਮੇ ਉਧਰ ਕਾਹਨੂੰ ਲਾਉਣਾ, ਇੱਧਰ ਲਾ ਯਾਰ। ਖੋਲੋ ਯਾਰ ਨਾਲੀ ਦਾ ਉਹਦਾ ਲਿਆ ਫੜਾ ਫੜਾ ਆਪਣੇ ਇੱਥੇ ਪਾਸੇ ਹੋ ਜਾਓ। ਹਾਂ
ਨਾ ਸੁਣਨੇ
ਘਰੋਂ ਦਾ ਨਹੀਂ ਨਾ ਗਿਆ ਹੈਗਾ।
ਇੱਧਰਲਾ ਵੀ ਲਾ ਹੀ ਦੇ, ਇੱਧਰ ਥੱਲੇ ਨੇ।
ਚਾਹ ਨਾ ਥੱਲੇ
ਹੱਥ ਉੱਤ ਧੋ ਲਓ, ਟੈਂਕੀਆਂ ਹੀ ਭਰ ਲਓ ਇਹਦੀਆਂ, ਮੇਲੇ ਤੇ ਲਾਉਣਾ।
ਤਰਾਈ
ਚਿੱਤ ਜਮਾਂ ਨਹੀਂ ਸੀ ਐਤਕੀ, ਨਵੇਂ ਰੈਮ ਰੰਗ ਕਰਾਏ ਸੀ। ਮੈਂ ਨਹੀਂ ਯਾਰ ਪਾਣੀ ਨਾਲ ਗਿੱਲੇ ਨਹੀਂ ਕਰਨੇ। ਬਾ ਫੇਰ ਐਂ ਹੋ ਗਿਆ, ਚੱਲ ਕੁਛ ਨੀ ਹੁੰਦਾ ਯਾਰ, ਵੇਖ ਕੇ ਤਾਂ ਹੀ ਪੈਸੇ ਲਾਏ ਹੁਣ। ਪਾਣੀ ਆ ਜਾਂਦਾ ਉੱਥੇ ਆਪੇ।
ਹਾਂ, ਵਿੱਚ ਗੂੰਦ ਕਤੀਰਾ ਪਾ ਦੇ।
ਇਹਦੇ ਪ੍ਰੈਸ਼ਰ ਜ਼ਿਆਦੇ ਲੱਗਿਆ ਯਾਰ ਨਾ। ਉਹ ਫੱਟੀ ਉੱਤੇ ਲਾ ਦੇ ਟੇਢੀ ਓਏ। ਲੈ ਭਾਊ, ਤੂੰ ਪੁੱਛਦਾ ਸੀ ਕਿਹਦੇ ਕੋਲੇ ਲਾਈ, ਇਹ ਸਾਡੀ ਭੂਆ ਦੇ ਮੁੰਡੇ ਆ। ਇਹਨਾਂ ਦਾ ਸਪੈਸ਼ਲ thanks ਕਰਾਂਗੇ ਜਿਹੜੇ ਮੌਕੇ ਤੇ ਸਾਨੂੰ ਐਮਰਜੈਂਸੀ ਸੇਵਾ ਦਿੱਤੀ ਇਹਨਾਂ ਨੇ। ਬਾਈ ਹੋਰਾਂ ਨੇ ਕੱਲ ਟਰੈਕਟਰ ਚਲਾਏ ਹੈ ਬਾਈ, ਜੌਂਡੀਅਰ ਸੀ ਬਾਈ ਆਪਣਾ।
ਜੌਂਡੀਅਰ।
ਠੀਕ ਆ, ਚੱਲ ਵਧੀਆ। ਪਹਿਲਾ ਮੇਲਾ ਸੀ ਬਾਈ?
ਪਹਿਲਾ ਹੀ ਮੇਲਾ ਸੀ ਵੀਰੇ।
ਠੀਕ ਆ, ਚੱਲ ਹੌਲੀ ਹੌਲੀ ਤੇ ਆਪਣੇ ਹੁੰਦੇ ਨਹੀਂ ਨਾ ਯਾਰ ਮੇਨ।
ਪਹਿਲਾ ਹੀ ਮੇਲਾ ਹੋਇਆ ਆਪਣੇ ਏਰੀਏ 'ਚ।
ਹਾਂ, ਪਹਿਲਾ ਮੇਲਾ ਹੋਇਆ ਤਾਂ ਹੀ ਆਪਾਂ ਪਹਿਲਾ ਪਹਿਲਾ ਲਾਇਆ।
ਪਹਿਲਾਂ ਪਹਿਲਾਂ ਹੀ, ਕੋਈ ਨਾ ਗਾਂਹ ਵੇਖਾਂਗੇ ਹੁਣ ਫਿਰ।
ਚੱਲ ਤੁਸੀਂ ਸੁੱਖੀ ਸਾਂਦੀ ਮੁੜ ਗਏ ਸੀ, ਕੋਈ 20-30 ਹਜ਼ਾਰ ਨੂੰ ਥਾਂ ਕਰ ਲਿਆ ਇਕੱਠ।
ਚੱਲ ਕੋਈ ਨਾ, ਹੁੰਦਾ ਹੀ ਰਹਿੰਦਾ ਇੰਨਾ ਕੁ।
ਪੀਂਦਾ ਨੀ ਤੂੰ? ਹਾਂ ਠੀਕ ਆ ਬਾਈ, ਓਕੇ, ਮਿਹਰਬਾਨੀ।
ਠੀਕ ਆ।
ਚਲੋ ਬਾਈ, ਚੱਲ ਵੇਖ ਤੋਰ ਕੇ ਕੀ ਕਰਦਾ। ਕਰੋ ਜੀ ਤਿਆਰੀ। ਹੁਣ ਨਹੀਂ ਠੱਲਣਾ ਭਰਾਵੋ, ਤਿੰਨ ਇੱਥੇ ਹੀ ਵਜਾ ਦੇ। ਕਦੋਂ ਪਹੁੰਚੇ ਤੁਸੀਂ? ਹੈ ਕੋਈ ਫਿਕਰ ਮਗਰ ਵਾੜੇ ਬੱਚੇ ਦਾ? ਉਹ 4 ਵੱਜ ਗਏ ਤੜਕੇ ਦਾ ਟਰੈਕਟਰ ਲੈ ਜਾਂਦੇ ਲੈ ਜਾਂਦੇ ਨੇ। ਆਹ ਸੀਗਾ ਗਰਾਊਂਡ, ਉਹ ਰਿਹਾ ਜਿੱਥੇ ਪਹਿਲਾਂ ਮੀਂਹ ਪੈ ਗਿਆ। ਉਹ ਗਰਾਊਂਡ 'ਚ ਚੱਲਣਾ ਸੀ ਪਹਿਲਾਂ ਮੇਲਾ, ਫਿਰ ਉਹੀ ਬਸ ਬੈਠੇ ਬੈਠੇ ਤੇ ਲੱਗੇ ਹੀ ਰਹੇ ਟਰੈਕਟਰ ਵਾਲੇ ਸਾਰੇ ਵੀ ਕਰਾਉਣਾ ਕਰਾਉਣਾ। ਇੱਥੇ ਹੀ ਠਾਲਾ ਕਰਾਂ ਵੇਹਣੇ ਆ, ਫਿਰ ਬੈਕ ਵੜਨਾ ਕਿਸੇ ਤੋਂ। ਲੈ ਵੀ ਕਹਿੰਦੇ ਮਿੱਤਰੋ ਆ ਗਏ ਆ ਗੁਰਮੀਤ ਬਾਈ ਕੋਲੇ। ਬਸ ਬਈ ਮੁੰਡਿਆ। ਲੈ ਵੀ ਮਿੱਤਰੋ ਗੁਰਮੀਤ ਸਿੰਘ ਕੋਲੇ ਆ ਗਏ ਆ। ਬਾਈ ਗੁਰਮੀਤ ਨੇ ਵੀ ਕਹਿਣਾ ਇੰਨੀਆਂ ਰੀਝਾਂ ਨਾਲ ਇੰਜਣ ਕਰਿਆ, ਪਤੰਦਰਾਂ ਨੇ ਭੋਰਾ ਕਦਰ ਨਹੀਂ ਪਾਈ। ਆ ਸਾਨੂੰ ਫੜਾ ਦਿਓ ਕਰਾ ਗੰਨ ਜੀ ਹੁਣ, ਜਿੰਨਾ ਚਿਰ ਸਾਨੂੰ ਕਾਰਨ ਨਹੀਂ ਨਾ ਦੀਂਦਾ, ਸਾਨੂੰ ਨੀਂਦ ਨਹੀਂ ਆਉਣੀ ਜਾ ਕੇ। ਹਾਂ ਵੀ ਮੁੰਡਿਆ, ਕੀ ਹਾਲ ਜੇ? ਕਾਇਮ ਜੇ? ਸੇਮਿਆ ਆ ਗੰਨ ਜੀ ਦੇ ਵੇਖ ਕਿਹੜੀਆਂ ਗੋਟੀਆਂ ਪਾਣੀਆਂ। ਓਏ ਆਹ ਕਿਹੜਾ ਕੋ ਇਕੱਠਾ ਕਰੀ ਬੈਠੇ ਆ, ਮਗਰਾੜ ਹੋਰ ਹੀ ਲੱਗਦੇ ਇਹਦੇ ਯਾਰ। ਸਟੀਅਰਿੰਗ ਵਾਕਈ ਫੋੜ ਫਾੜ ਦਾ ਲੱਗਦਾ। ਉਹ ਨੀਲਾ ਜਿਹਾ ਆਉਂਦਾ ਨਾ ਹੋਵੇ ਮਹਿੰਦਰੀ ਦਾ ਮਗਰ ਸਟੀਅਰਿੰਗ ਦਾ। ਚੱਲ ਯਾਰ ਪਾਣੀ ਪੂਣੀ ਪੀਏ, ਠੰਡਾ ਫੜ ਕੇ ਲਿਆਈਏ ਯਾਰ। ਪਾਣੀ ਦਾ ਕੀ ਪੀਣਾ, ਇਹ ਪੀ ਗਿਆ ਪਹਿਲਾਂ।
ਇੱਕ ਟਾਇਰ ਤੇ ਹੋਰ ਗੋਖਾਂ
ਆਹ ਕਿੰਨਾ ਨੰਬਰ ਆ? 30 ਵਾਲੇ ਆ ਨਾ, 16 ਨਾਲ। ਰੌਣਕ ਲਾਈ ਬੈਠਾ ਬਾਈ ਗੁਰਮੀਤ ਤੇ ਆਪਣੇ ਟਰੈਕਟਰ ਦੇ ਨੇੜੇ ਫੇਰ ਨਹੀਂ ਹੋਣਾ ਇਹਨੇ।
ਇੱਥੇ ਸਾਹਮਣੇ ਆਸ ਪਾਸੇ ਕਰਕੇ ਨਾ।
ਖੋਲੋ ਇਹਨੂੰ ਯਾਰ ਕਿਸੇ ਪਾਸੇ, ਪੁੱਛੋ ਇਹਨੂੰ ਕਿੱਥੇ ਲਾਉਣਾ ਬਾਈ। ਵਰਕਸ਼ਾਪ ਨੂੰ ਤਾਂ ਸਾਹ ਨਹੀਂ ਆਉਂਦਾ ਕਿਸੇ ਪਾਸੋਂ। ਗੁਰਮੀਤ ਸਿੰਘ ਜੀ ਸਾਡੇ ਵੱਡੇ ਬਾਈ ਗਏ ਆ ਪਟਿਆਲੇ ਸਮਾਨ ਸਮੂਨ ਲੈਣ। ਪਟਿਆਲੇ ਦਾ ਮੈਨੂੰ ਲੱਗਦਾ ਬਾਈ ਰੋਜ਼ ਵਾਂਗੂ ਹੀ ਜਾਂਦਾ ਹੋਣਾ ਯਾਰ, ਜਿਹੜੇ ਹਿਸਾਬ ਤੇ ਸਮਾਨ ਪਿਆ। ਸਾਰੇ ਟਰੈਕਟਰ ਜਗਾੜੂ ਹੀ ਖੜੇ ਆ, ਸਾਰੇ ਟਰੈਕਟਰ। ਆ ਵੇਖ ਲਓ ਕਿੱਡਾ ਟਰੈਕਟਰ ਖੜਾ ਯਾਰ। ਚੱਲ ਬਈ ਲੈ ਦੇ ਸ਼ੁਰੂਆਤ ਕਰਤੀ।
ਚਾय लेके आ, चाय पिएगा।
ਲੈ ਵੀ ਮਿੰਟ ਨੇ ਤਾਂ ਲਾਹਦਾ ਸਾਰਾ ਕੁਝ ਮਿੰਟ 'ਚ ਹੀ, ਵਿਚਾਲੇ ਕਰਕੇ ਲਾ।
चाय लेके आ, चाय पिएगा।
ਲਾਓ ਲਿਆਓ ਸਦਾ ਦਾ ਖੋਲੋ ਸਾਰਾ ਸਮਾਨ ਦਾ।
ਇਹਨੂੰ ਬਾਬੇ ਅੰਦਰ ਸ਼ੌਂਕ ਨਾਲ ਰੱਖਿਆ ਜਿੱਥੇ ਗੁਰਮੀਤ ਦਾ ਵਧੀਆ ਪ੍ਰਾਈਵੇਟ ਰੂਮ ਹੈ।
ਜਮਾ ਰੀਜਨਲ ਰੰਗ, ਰੀਜਨਲ ਰੰਗ ਹੈ ਨੂੰ
ਰੀਜਨਲ ਇਹ ਜਮਾਂ ਨਹੀਂ, ਸ਼ੋਅ ਨੂੰ ਆਪਣੀ ਨੂੰ ਪੇਂਟ ਨਹੀਂ ਹੋਇਆਗਾ, ਇੱਥੋਂ ਤੱਕ ਹੈਗਾ।
ਜਮਾ ਰੀਜਨਲ, ਤਾਂ ਹੀ ਤਾਂ ਕਹਿਣਾ ਬਚਾਲੇ।
ਆ ਵੀ ਸਾਰੀ ਰੀਜਨਲ ਆ, ਆ ਵੀ ਰੀਜਨਲ ਆ, ਪੱਲਾ ਵੀ ਰੀਜਨਲ ਆ। ਰੰਗ ਹੋਏ ਇਕੱਲੇ, ਟੈਂਕੀ ਰੰਗ ਹੋਈ ਹੈ। ਨਹੀਂ ਮਾਰਿਆ,
ਉਹ ਤਾਂ ਲੈ ਗਿਆ, ਉਹ ਤਾਂ ਉੱਡ ਗਿਆ, ਰੀਜਨਲ ਰੰਗ ਨਿਕਲਿਆ।
ਉਹ ਤਾਂ ਇੱਥੇ ਮਾਰਿਆ ਸੀ ਆ। ਬਾਕੀ ਰੰਗ ਤਾਂ ਰੀਜਨਲ ਆ, ਇਹਨਾਂ ਨੂੰ ਕੀ ਪਤਾ, ਇਹ ਤਾਂ ਟਿਚਰਾਂ ਵਾਲੇ ਇਕੱਲੇ। ਆਹ ਰੰਗ ਸਾਰਾ ਰੀਜਨਲ ਆ, ਆ ਵੀ ਰੀਜਨਲ ਆ।
ਉਹ ਤਾਂ ਧੁੱਪ ਨਾਲ ਇਹ ਰੀਜਨਲ।
ਕੱਲਾ ਆਹ ਘੇਰਾ ਲਾਇਆ ਵਿਆ ਉਹ ਆਡੀ ਦੀ ਦਾ। ਹਾਂ, ਆਹ ਕੰਮ ਕਰ ਜਿਹੜੇ ਕਰਨ ਵਾਲੇ।
ਉਹ ਰੀਜਨਲ ਉਹ ਤਾਂ ਉਹ ਪਹਿਲਾਂ ਉਹ ਖੋਲੋ ਓਏ।
ਬੈਟਰੀ ਬੂਟਰੀ ਚੈੱਕ ਕਰ ਲੈ ਇਹਦੀ ਜਿਹੜੀ ਕਰਨੀ।
ਗੋਟ ਨਾ ਲਿਆਓ ਕਰ ਕਿਤੇ ਵੀ ਖੋਲ ਲੱਗੇ।
ਗੋਟੀਆਂ ਤਾਂ ਆਪਣੇ ਨਾਟ ਨਹੀਂ ਨੇ ਰੀਜਨਲ ਸ਼ੋਅ ਵਾਲੇ ਦਾ। ਇਹਨੂੰ ਸੋਹਣਿਆ ਉਧਰ ਅੰਦਰ ਅੰਦਰ ਸਾਈਡ ਤੇ ਲਾ ਦੇ ਕਿਤੇ। ਉਹ ਉੱਥੇ ਲਾਇਆ ਉਹਦੇ ਟਾਇਰ ਨਾਲ, ਪਹਿਲਾਂ ਉਹ ਖੋਲ ਲੈਣਾ।
ਬੱਚਿਆਂ ਨੂੰ ਲੱਗ ਗਏ
ਟਰਬੋ ਵੀ ਪਈ ਆ, ਉਹ ਪਈ ਇੱਕ ਟਰਬੋ ਪਈ ਲਾਉਣੀ ਤਾਂ ਹੋਵੇ ਵੱਡੀ, ਜਿਵੇਂ ਲੋਕਾਂ ਵੇਖਣ ਨੂੰ ਲੋਕ ਜਿਵੇਂ ਵੱਡੀ ਕਹਿੰਦੇ, ਐਂ ਲਾ ਦਿੰਦੇ ਆਪਾਂ ਵੱਡੀ ਕਰਕੇ, ਕੰਮ ਭਾਵੇਂ ਕਰੇ ਨਾ।
ਨਹੀਂ ਨਹੀਂ, ਆਹ ਗੱਲ ਸੁਣ ਪਹਿਲਾਂ ਉਹਨੂੰ।
ਪੈਰ ਤੇ ਪਿਆ।
ਓਏ ਓਏ, ਚੱਲ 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 ਉਧਰ।
ਚੱਲ ਤੂੰ ਉਧਰ ਹੀ ਇਹ। ਓਏ, ਤੇ ਆ ਕੱਢੀ ਨਹੀਂ ਓਏ, ਆ ਤਾਰ ਕੱਢੀ ਖੜ ਜਾ ਬਈ।
ਹਟ ਜਾ ਓਏ।
ਉਧਰੋਂ ਟਰਮੀਨੇਟ ਹਟ ਗਿਆ ਏ।
ਟਰਮੀਨੇਟ ਹੀ ਅੜਿਆ।
ਰਵਿੰਦਰ ਯਾਰ, ਉਹ ਵੀ ਤੇਰੀ।
ਉਹ ਚੱਲ ਗਏ ਹੋ ਤਕੜਾ ਓਏ।
ਉਧਰ ਪਰਲੇ ਫਿਰ ਪਾ ਕਦੀ ਕੋਈ ਜਾਵੇ।
ਸਤਨਾਮ ਵਾਹਿਗੁਰੂ। ਵੇਖੋ ਹੁਣ ਇੱਕ ਪਿਸਟਨ ਹੈ ਕਿ ਦੋ ਹੈ ਕਿ ਤਿੰਨ ਹੈ, ਕੁਛ ਨਹੀਂ ਪਤਾ।
ਚੱਲ ਪਾ ਇਧਰ।
ਚਾਰ ਕਿ ਚਾਰ ਆ?
ਪਾ ਯਾਰ ਹੱਥ
ਚੱਲ, ਤਿੰਨ ਤਾਂ ਬੈਸਟ ਨਹੀਂ, ਚਾਰ ਕਾਹਦੇ ਨਾਲ?
ਇੱਧਰਲੇ ਪਾਸੇ ਆ, ਇੱਧਰ ਆ।
ਚਾਰ ਸੀ।
ਚਾਰ ਬੰਨ ਗਏ ਹੁਣ।
ਉਧਰ ਕਾਹਦੇ ਨਾਲ ਲੱਗਦਾ?
ਕਰ ਦਿਓ ਇੱਕ ਮਿੰਟ ਯਾਰ, ਵੇਖੋ ਬਾਜ਼ਾਰ ਦਾ।
ਮੋਚ
ਅੱਗੇ ਅੱਗੇ ਅੱਗੇ।
ਅੱਗੇ ਨੂੰ ਚੱਕਣ ਸਾਰ ਉਰੇ ਨੂੰ ਕੱਢਣਾ ਪਊ ਬਾਹਰ ਨੂੰ।
ਇਧਰੋਂ ਚੱਕਣਾ ਪਊ ਪਹਿਲਾਂ।
ਹਾਂ, ਚੱਕ ਕੇ ਬਾਹਰ ਨੂੰ ਲਿਆ।
ਇਧਰੋਂ ਸੇ ਮੈਂ ਘੱਟ ਰੱਖ ਦੂੰਗਾ ਆਪਦੇ ਲਈ।
ਨਹੀਂ ਨਹੀਂ, ਉਰੇ ਨੂੰ ਖਿੱਚ ਲੈ।
ਇੱਧਰ ਕੀ
ਹਾਂ ਵੀ ਉਰੇ ਨੂੰ ਖਿੱਚਣਾ।
ਵਾਹ।
ਖਿੱਚ ਲਓ ਇੱਧਰ,
ਚੱਕੀ ਚੱਕੀ
ਲਿਆ ਲਿਆ,
ਛੱਡੋ ਬਈ।
ਚੱਕੀ, ਤਿੰਨੇ ਹੀ ਹੋਏ ਪਏ ਬਾਬੇ।
ਛੱਡ ਦੇ ਛੱਡ ਦੇ।
ਇਹਨਾਂ ਦਾ ਕੰਮ ਹੀ ਜਮਾਂ ਖਰਾਬ ਹੋਇਆ ਪਿਆ।
ਨਹੀਂ ਨਹੀਂ, ਇੱਕ ਤੇ ਦੋ ਆ ਮਗਰਲੇ।
ਦੋ ਆ ਹਨਾ। ਆ ਵੇਖੀ, ਆਹ ਸਲੀਬ ਹੀ ਇਹਦੀ ਤਾਂ ਜਮਾਂ ਹੀ ਹਨਾ, ਇੱਕ ਹੀ ਬਚਿਆ, ਦੋਵਾਂ ਦਾ ਕੁੰਡਾ ਹੋ ਗਿਆ।
ਪਹਿਲਾਂ ਸਹੀ ਹੈ। ਵੇਖ ਘਗਾ ਕੇ ਮੈਂ ਪਾਈ ਮੂਰੇ ਕੋ।
ਆਹ ਸਲੀਬ ਹੀ ਪਾੜਤੀ ਯਾਰ ਹਨਾ ਇਹਦੀ।
ਦੂਜਾ ਇਹ ਬਾਹਰ ਤੇ ਬਾਹਰ।
ਆਹ ਪਾੜ ਗਈ ਸਲੀਬ ਵਾਲੀ
ਇੱਧਰ ਵੀ ਦਿਖਾ ਦੋ ਬਾਈ, ਆ ਬਾਲ ਦਾ ਇੱਕ ਗਾਈਡ ਪੜਤਾ ਬਈ।
ਹੈ। ਹਾਂ, ਵਾਲ ਦਾ ਪੱਟਿਆ ਗਿਆ।
ਉਧਰੋਂ ਗਾਈਡ ਆਵੇ ਵੱਜੀ ਆ ਵਿਚਾਲੇ ਤੇ।
ਨਹੀਂ, ਇਹ ਹੋਇਆ ਨਹੀਂ ਹੁਣ ਸਮਝ ਨਹੀਂ।
ਹਾਂ ਵੀ
ਹਾਂ,
ਚੰਗੇ ਰਹਿ ਗਏ ਓਏ।
ਨਹੀਂ ਦੂਜੇ ਵੀ ਆ ਉੱਤੇ ਬਣਿਆ।
ਨਹੀਂ ਗੇੜਿਆ, ਮੈਂ ਤੁਹਾਨੂੰ ਆਖੀ ਗਿਆ।
ਉਹ ਵਾਲ ਵੱਜਿਆ ਉਹ।
ਇੱਧਰ ਦੀ ਦਿਖਾਈ ਬਰਾੜ, ਜਮਾ ਉੱਤੇ ਦਿਖਾ, ਉੱਤੇ ਫੋਕਸ ਮਾਰ ਕੇ।
ਹਾਂ ਵੀ ਖੜ ਜਾ ਇੱਕ ਮਿੰਟ।
ਆਹ ਖੱਡਾ ਪਾਤਾ ਮੈਂ ਹਨਾ,
ਹਾਂ ਵੀ
ਪਿਸਟਨ ਤਾਂ ਯਾਰ ਮੇਰੇ ਵਾਲੇ ਨਾਲ ਦੇ।
ਸਿੰਪਲ ਹੀ ਹੈ ਪਿਸਟਨ ਦਾ। ਪਿਸਟਨ ਦੇ ਘਲੇ ਰਿੰਗ ਆ, ਗੈਪ ਨਹੀਂ ਛੱਡੀਆਂ, ਫੁੱਲ ਢਿੱਲਾ ਛੱਡਣਾ ਵਾ।
ਘੁਮਾ ਕੇ ਦੇਖੋ।
ਇਹਦਾ ਥੋੜਾ
ਲੈ ਵੀ ਮਿੱਤਰੋ, ਅਸੀਂ ਚੱਲੇ ਹੁਣ। ਗੁਰਮੀਤ ਸਿੰਘ ਦੱਸੂ ਇਹ ਤੋਂ ਬਾਅਦ ਕੀ ਕੁ ਕਰਨਾ ਕੀ ਨਹੀਂ ਕਰਨਾ, ਕਿਹੜੇ ਪਿਸਟਨ ਚੱਲ ਸਕਦੇ ਤੇ ਕਿਹੜੇ ਨਹੀਂ। ਉਹ ਭਰਾਵਾ ਬਹਿ ਤਾਂ ਜਾਣ ਦੇ।
ਬੈਠਾ ਨੀ।
ਹਾਂ ਵੇ ਯੋਗ ਨਹੀਂ ਚਲਾਉਣ ਦੇ,
ਨਹੀਂ ਤੁਸੀਂ ਦੋਨੇ ਜਣੇ ਉੱਤਰ ਕੇ ਆ ਜਾਓ ਭਰਾ।
ਮੈਂ ਤਾਂ ਆਪ ਨਾ।
ਦੋਨੇ।
ਲੈ ਵੀ ਮਿੱਤਰੋ, ਹੈੱਡ ਪੱਟ ਕੇ ਚੱਲੇ ਆ, ਬਾਕੀ ਗੁਰਮੀਤ ਆ ਕੇ ਦੇਖੂਗਾ। ਬਰਨਾਲੇ ਆ ਗਿਆ।